ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਜਿਹੜੀ ਹਲਚਲ ਚੱਲਦੀ ਹੈ, ਉਹਦੇ ਤੇ ਮੈਂ ਅੱਜ ਗੱਲਬਾਤ ਕਰਨੀ ਹੈ। ਬਹੁਤ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਾਣੀ ਕਿ ਬਿਹਾਰ ਤੋਂ, ਯੂਪੀ ਤੋਂ ਆਏ ਕਾਮੇ ਮਜ਼ਦੂਰ, ਉਹਨਾਂ ਦੀ ਗੱਲ ਕਰਦੇ ਆ ਕਿ ਉਹਨਾਂ ਦੀ ਵੋਟ ਬਹੁਤ ਜ਼ਿਆਦਾ ਹੈ। ਸਵਾਲ ਇਹ ਹੈ ਵੀ ਉਹਨਾਂ ਦੀ ਵੋਟ ਬਣਾਈ ਕਿਹਨੇ? ਤਿੰਨ ਕੈਟਾਗਰੀਆਂ ਨੇ ਪੰਜਾਬ ਦੇ ਵਿੱਚ, ਜਨਰਲ, BC ਤੇ SC। ਹੁਣ ਜ਼ਿਆਦਾ ਜਿਹੜੇ ਸਰਪੰਚ ਨੇ ਉਹ ਜਨਰਲ ਕੈਟਾਗਰੀ ਦੇ ਨੇ। ਜੇ ਹੁਣ ਉਹਨਾਂ ਦੀ ਵੋਟ ਬਣਾਈ ਹੈ ਪ੍ਰਵਾਸੀ ਮਜ਼ਦੂਰਾਂ ਦੀ, ਜਿਹੜੇ ਬਿਹਾਰ ਤੋਂ, ਯੂਪੀ ਤੋਂ ਆਏ ਨੇ, ਉਹਨਾਂ ਦੀ ਵੋਟ ਜਿਹੜੇ ਤਕੜੇ ਘਰਾਂ ਦੇ ਸਰਪੰਚ ਨੇ, ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ, ਮੈਂ ਉਹ ਸ਼ਬਦ ਨਹੀਂ ਵਰਤਣੇ, ਉਹਨਾਂ ਨੇ ਬਣਾਈ ਹੈ। ਤੇ ਹੁਣ ਧਾਹਾਂ ਕਿਉਂ ਮਾਰਦੇ ਹੋ? ਹੁਣ ਪਿੱਟਦੇ ਕਿਉਂ? ਅੱਛਾ, ਇੱਕ ਇੱਥੇ ਗੱਲ ਹੋਰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ। ਜਿਹੜੀ ਵੋਟ ਭਾਰਤ ਦੇ ਸੰਵਿਧਾਨ ਮੁਤਾਬਕ ਆਧਾਰ ਕਾਰਡ ਤੇ ਬਣ ਜਾਂਦੀ ਹੈ ਤੇ ਉਹਨੂੰ ਚੈਲੰਜ ਕੋਈ ਆਮ ਮਨੁੱਖ ਨਹੀਂ ਕਰ ਸਕਦਾ। ਤੁਸੀਂ ਹਾਈ ਕੋਰਟ ਦੇ ਵਿੱਚ ਰਿਟ ਪਾ ਸਕਦੇ ਹੋ, ਪਟੀਸ਼ਨ ਪਾ ਸਕਦੇ ਹੋ, ਉਹਦੀ ਸੁਣਵਾਈ ਹੋਣੀ ਹੈ। ਵੈਸੇ ਜਗਤਪੁਰਾ ਪਿੰਡ ਦੀ ਜਿਹੜੀ ਇਲੈਕਸ਼ਨ ਹੈ, ਉਹ ਤੇ ਰੋਕ ਲਾ ਦਿੱਤੀ ਗਈ। 15 ਅਕਤੂਬਰ ਤੋਂ ਬਾਅਦ ਵਿੱਚ ਇਲੈਕਸ਼ਨ ਹੋਣੀ ਹੈ। ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜੇ ਕਿਸਾਨ ਨੇ ਅਸਲ ਮਿੱਟੀ ਨਾਲ ਮਿੱਟੀ ਹੋ ਕੇ ਖੇਤੀ ਕਰਨ ਵਾਲੇ, ਉਹ ਬਹੁਤ ਥੋੜ੍ਹੇ ਨੇ। ਤੇ ਜਿਹੜੇ ਘੜੰਮ ਚੌਧਰੀ ਬਣੇ ਨੇ, 2 ਨੰਬਰ ਦੇ ਪੈਸੇ ਨਾਲ ਜ਼ਮੀਨਾਂ ਖਰੀਦੀਆਂ ਨੇ, ਕੋਈ ਬਲੈਕੀਆ ਸੀ, ਕੋਈ ਸਿਆਸਤ ਦੇ ਵਿੱਚ ਆ ਗਿਆ, ਕੋਈ ਸਰਪੰਚ ਬਣ ਕੇ 5-7 ਕਰੋੜ ਬਣਾ ਗਿਆ, ਉਹ ਕਿਸਾਨ ਨਹੀਂ ਹੈਗੇ। ਤੇ ਉਹਨਾਂ ਨੇ ਇਹ ਵੋਟਾਂ ਆਪਣੀ ਚੌਧਰ ਖਾਤਰ, ਆਪਣੀ ਸਰਪੰਚੀ ਖਾਤਰ ਬਣਾਈਆਂ ਨੇ। ਹੁਣ ਭੁਗਤਣਾ ਕਿਹਨੂੰ ਪੈ ਰਿਹਾ? ਇੱਥੇ ਇੱਕ ਹੋਰ ਬੇਨਤੀ ਸੁਣ ਲਿਓ। ਪਿੰਡ ਦੇ ਵਿੱਚ ਜੇ ਕੋਈ ਸਿਆਣਾ ਸੱਜਣ ਹੈ, ਜਿਹੜਾ ਚਾਹੁੰਦਾ ਹੈ ਕਿ ਪਿੰਡ ਦਾ ਸੁਧਾਰ ਕਰੀਏ, ਪਿੰਡ ਦੇ ਵਿੱਚ ਕੋਈ ਵਧੀਆ ਵਿਕਾਸ ਹੋਵੇ, ਜਾਂ ਉਹਨੂੰ ਚਾਹੁਣ ਵਾਲੇ ਨੇ, ਉਹ ਬਹੁਤ ਥੋੜ੍ਹੇ ਹੈ। ਜਿਹੜੇ ਗੁੰਡਾਗਰਦੀ ਕਰਕੇ ਸਰਪੰਚੀ ਲੈਣ ਵਾਲੇ ਨੇ, ਉਹ ਬਹੁਤ ਵੱਡੀ ਗਿਣਤੀ ਵਿੱਚ ਨੇ। ਹੁਣ ਇਹ ਖਮਿਆਜਾ ਜਿਹੜਾ ਹੈ, ਉਹਨਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਜਿਹੜੇ ਮਿਹਨਤਕਸ਼ ਲੋਕ ਨੇ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ, ਜਿਹੜੇ ਸਾਡੇ ਪੰਜਾਬ ਦੇ ਅਸਲੀ ਕਾਮੇ ਸੀ, ਮਜ਼ਦੂਰ ਸੀ ਜਾਂ ਅਸਲੀ ਪੰਜਾਬੀ ਸੀ, ਉਹਨਾਂ ਦਾ ਤੁਸੀਂ ਕਾਰੋਬਾਰ, ਉਹਨਾਂ ਦੀ ਤੁਸੀਂ ਜਿਹੜੀ ਮਿਹਨਤ ਮਜ਼ਦੂਰੀ ਹੈ, ਉਹ ਖਤਮ ਕੀਤੀ। ਪ੍ਰਵਾਸੀ ਮਜ਼ਦੂਰੀਆਂ ਨੂੰ ਇੱਥੇ ਵੋਟਾਂ ਬਣਾ ਕੇ, ਰਿਹਾਇਸ਼ਾਂ ਦੇ ਕੇ, ਇਹ ਗਲਤੀ ਕੀਤੀ ਹੈ।
ਹੁਣ ਧਾਹਾਂ ਕਿਉਂ ਮਾਰਦੇ ਹੋ? ਅੱਛਾ, ਤੁਹਾਡੀ ਇਹ ਲਾਈ ਅੱਗ ਦਾ ਸੇਕ ਕੈਨੇਡਾ ਤੱਕ ਜਾ ਵੜਿਆ, ਤੁਹਾਨੂੰ ਪਤਾ ਇਸ ਗੱਲ ਦਾ? ਧੜਾ ਧੜ ਵੀਜ਼ੇ ਕੈਂਸਲ ਕਰ ਰਹੀ ਹੈ ਕੈਨੇਡਾ। ਜਿਹੜੇ ਵਰਕ ਪਰਮਿਟ ਸੀ ਉਹ ਨਵੇਂ ਇਸ਼ੂ ਨਹੀਂ ਕਰ ਰਹੀ, ਖਤਮ ਕੀਤੇ ਜਾ ਰਹੇ ਨੇ। ਉਹਨਾਂ ਨੇ ਸਿੱਧਾ ਕਹਿਤਾ ਕਿ ਤੁਸੀਂ ਪੜ੍ਹਨ ਵਾਸਤੇ ਆਉਂਦੇ, ਪੜ੍ਹ ਕੇ ਵਾਪਸ ਇੰਡੀਆ ਜਾਓ। ਜਿਨ੍ਹਾਂ ਨੇ ਕਿਸੇ ਸੱਜਣ ਨੇ ਕੋਈ ਲੋਨ ਲਿਆ ਸੀ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ, ਕਿਸੇ ਨੇ ਕਿੱਲਾ ਜ਼ਮੀਨ ਵੇਚਿਆ ਸੀ, ਕਿਸੇ ਨੇ ਘਰ ਵੇਚ ਦਿੱਤਾ, ਜਾਣੀ ਕਿ ਪਤਾ ਨਹੀਂ ਕੀ ਕੁਝ ਕੀਤਾ ਆਪਣੇ ਬੱਚਿਆਂ ਦੇ ਲਈ। ਹੁਣ ਜਿਹੜੀ ਪੰਜਾਬ ਦੇ ਵਿੱਚ ਅੱਗ ਮੱਚੀ ਹੈ ਨਾ, ਇਹਦਾ ਸੇਕ ਕੈਨੇਡਾ ਤੱਕ ਪਹੁੰਚ ਚੁੱਕਾ ਹੈ। ਹੁਣ ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚੋਂ ਯੂਪੀ ਵਾਲੇ, ਬਿਹਾਰ ਵਾਲੇ ਭਜਾਉਣੇ ਆ, ਤਾਂ ਹੁਣ ਕੈਨੇਡਾ ਵੀ ਤਿਆਰ ਹੈ। ਉਹ ਵੀ ਕਹਿੰਦੇ ਅਸੀਂ ਭਜਾਉਣੇ ਆ। ਭਜਾਉਣੇ ਕਿਉਂ ਸ਼ੁਰੂ ਕਰ ਦਿੱਤੇ? ਉਹਨਾਂ ਨੇ ਹਜ਼ਾਰਾਂ ਵੀਜ਼ਾ ਕੈਂਸਲ ਕਰਤਾ ਤੇ ਹਜ਼ਾਰਾਂ ਵਰਕ ਪਰਮਿਟ ਰੱਦ ਕਰਤਾ। ਮੈਂ ਅੱਜ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਨਾ, ਜਿੰਨਾ ਚਿਰ ਅਸੀਂ ਅੱਗਾ ਨਹੀਂ ਦੇਖਦੇ, ਅਸੀਂ ਆਪਣਾ ਪਿੱਛਾ ਨਹੀਂ ਬਚਾ ਸਕਦੇ। ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਜਦੋਂ ਤੁਸੀਂ ਲੋਕ ਪਰਲੋਕ ਦੀ ਗੱਲ ਕਰਦੇ ਹੋ ਨਾ, ਉਦੋਂ ਲੋਕ ਪਰਲੋਕ ਕੋਈ ਨਹੀਂ, ਉਦੋਂ ਪਿਛਲਾ ਬੀਤ ਚੁੱਕਾ ਸਮਾਂ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ। ਲੋਕ ਪਰਲੋਕ ਤੋਂ ਭਾਵ ਇਹ ਨਹੀਂ ਕੋਈ ਨਰਕ ਸਵਰਗ ਹੈ ਜਾਂ ਕੋਈ ਹੋਰ ਉਹ ਪਰਲੋਕ ਹੈ। ਇਹਦਾ ਮਤਲਬ ਇਹ ਹੈ ਸਾਡੇ ਜੀਵਨ ਦੇ ਵਿੱਚ ਦੋ ਸਮੇਂ ਨੇ, ਇੱਕ ਬੀਤ ਚੁੱਕਾ ਹੈ, ਇੱਕ ਆਉਣ ਵਾਲਾ, ਇੱਕ ਵਿੱਚ ਅਸੀਂ ਰਹਿੰਦੇ ਹਾਂ। ਹੁਣ ਜੇ ਆਉਣ ਵਾਲਾ ਸਮਾਂ ਅਸੀਂ ਸੁਖੀ ਬਣਾਉਣਾ, ਵਧੀਆ ਬਣਾਉਣਾ, ਤਾਂ ਸਾਨੂੰ ਸੋਚਣਾ ਪੈਣਾ ਜਿਹੜੇ ਸਮੇਂ ਦੇ ਵਿੱਚ ਅਸੀਂ ਰਹਿ ਰਹੇ ਹਾਂ। ਇਹ ਗਲਤੀਆਂ ਕਿਹਨੇ ਕੀਤੀਆਂ ਨੇ, ਵੋਟਾਂ ਕਿਹਨੇ ਬਣਵਾਈਆਂ ਨੇ, ਇਹ ਸਾਨੂੰ ਸਭ ਨੂੰ ਪਤਾ ਹੈ। ਤੇ ਹੁਣ ਪਿੱਟਦੇ ਕਿਉਂ? ਪਹਿਲੀ ਗੱਲ ਤਾਂ ਹਾਂ ਵੱਜਦੀ ਹੈ ਉਹਨਾਂ ਲੋਕਾਂ ਦੀ ਜਿਹੜੇ ਅਸਲੀ ਪੰਜਾਬੀ ਨੇ, ਪੰਜਾਬ ਦੇ ਕਾਮੇ ਨੇ। ਤੁਸੀਂ ਉਹਨਾਂ ਦਾ ਕੰਮ ਖਤਮ ਕਰ ਦਿੱਤਾ, ਉਹਨਾਂ ਦੀ ਮਿਹਨਤ ਮਜ਼ਦੂਰੀ ਖਤਮ ਕਰ ਦਿੱਤੀ। ਜਦੋਂ ਤੁਹਾਡੇ ਕੋਲੋਂ ਕੋਈ 400 ਰੁਪਈਆ ਵੱਧ ਮੰਗਦਾ ਝੋਨਾ ਲਵਾਈ ਦਾ, ਤੁਸੀਂ ਉਦੋਂ ਮਤੇ ਪਾਉਂਦੇ ਹੋ ਗੁਰਦੁਆਰਿਆਂ ਦੇ ਵਿੱਚ। ਤੇ ਜਦੋਂ ਤੁਸੀਂ ਮਤੇ ਪਾਉਂਦੇ ਹੋ ਗੁਰਦੁਆਰਿਆਂ ਦੇ ਵਿੱਚ, ਉਦੋਂ ਫਿਰ ਇਹ ਸਵਾਦ ਤਾਂ ਤੁਹਾਨੂੰ ਮਿਲਣਾ ਹੀ ਹੈ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹ ਕੰਡੇ ਕਿਸੇ ਨੇ ਹੋਰ ਨਹੀਂ ਬੀਜੇ, ਇਹ ਕੰਡੇ ਕਿਸੇ ਨੇ ਹੋਰ ਨਹੀਂ ਖਿਲਾਰੇ, ਅਸੀਂ ਖੁਦ ਖਿਲਾਰੇ ਆ। ਤੇ ਜਿਨ੍ਹਾਂ ਨੇ ਕੰਡੇ ਖਿਲਾਰੇ ਨੇ ਉਹ ਚੁਗਦੇ ਫਿਰੋ। ਹੁਣ ਇਹ ਕਹਿ ਕੇ ਥੋੜ੍ਹੀ ਗੱਲ ਬਣਨੀ ਹੈ ਕਿ ਸਾਡੇ ਪਿੰਡ ਬਿਹਾਰੀਆਂ ਦੀ ਵੋਟ ਜ਼ਿਆਦਾ ਹੈ ਜੀ, ਯੂਪੀ ਵਾਲਿਆਂ ਦੀ ਵੋਟ ਜ਼ਿਆਦਾ ਹੈ ਜੀ, ਸਾਡਾ ਸਰਪੰਚ ਸਰਬਸੰਮਤੀ ਨਾਲ ਬਣੇ। ਜਦੋਂ ਕਿ ਸਰਬਸੰਮਤੀ ਕਰਨ ਲੱਗੇ, ਅਗਲੇ ਜਾ ਖੜ੍ਹੇ, "सरदार जी, हमारी वोट आपसे ज़्यादा है।"
ਹਮ ਸਰਪੰਚ ਬਣਾਏਂਗੇ, ਬਣਾਏਂਗੇ ਅਗਲੇ। ਤੇ ਹੁਣ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹ ਲੋ। ਮੈਂ ਕਿਹਨੂੰ ਕਹਿ ਰਿਹਾ? ਸਾਡੇ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ, ਸਾਡੀਆਂ ਗਲਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।